My fellow citizens, industrialists, my friends who have come here on a working day, and I'm sorry I got you early from your industries for today's event. But believe me, once by the time we finish the event, you won't repent. Uh, I, I am thankful to uh, our national convener, Shri Arvind Kejriwal ji, our Honorable C M, Shri Bhagwant Mann ji, our Honorable Industry Minister Tarandeep Sondh, our Honorable uh, Minister for Revenue Mandeep Singh Mundian, Cap Sinha ji, our Chief Secretary, and Tejveer ji, A C S, who are all here on my invite so that they can listen to you on what all government has done and if anything is left over and is required to be done by you, they are all here and they are all, they will be all ears to you in this event. ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਐਮਪੀ ਬਣਿਆ ਰਾਜ ਸਭਾ ਦਾ, ਫਿਰ ਮੈਂ ਸਟੇਜ ਤੇ ਬੈਠੇ ਆਪਣੇ ਨੈਸ਼ਨਲ ਕਨਵੀਨਰ ਤੇ ਹਾਨਰੇਬਲ ਸੀਐਮ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਔਰ ਮੈਂ ਮੈਂਬਰ ਪਾਰਲੀਮੈਂਟ ਬਣਿਆ। ਪਰ ਉਹਦੇ ਵਿੱਚ ਉਸ ਤੋਂ ਬਾਅਦ ਮੈਂ ਕੀ ਕੀ ਕੀਤਾ, ਤੁਸੀਂ ਅਖਬਾਰਾਂ 'ਚ ਪੜ੍ਹਦੇ ਰਹਿੰਦੇ ਹੋਵੋਗੇ। ਮੈਂ ਬੜੀ ਕੋਸ਼ਿਸ਼ ਕੀਤੀ ਕਿ ਮੇਰੇ ਕੋਲ ਜਿੰਨਾ ਟਾਈਮ ਹੈ, ਮੈਂ ਆਪਣੀ ਸਟੇਟ ਲਈ, ਆਪਣੇ ਸ਼ਹਿਰ ਲਈ ਜੋ ਮੈਂ ਕਰ ਸਕਦਾ, ਆਪਣੀ ਕਮਿਊਨਿਟੀ ਲਈ। ਕਈ ਇਸ਼ੂ ਮੈਂ ਇਹੋ ਜਿਹੇ ਵੀ ਚੁੱਕੇ ਜਿਹੜੇ ਨੇਸ਼ਨ ਨੂੰ ਫਰਕ ਪੈਂਦੇ ਆ ਪਾਉਂਦੇ ਆ ਅਫੋਰਡੇਬਲ ਹੈਲਥ ਕੇਅਰ ਤੇ। ਤੇ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਸਭ ਕੁਝ ਕਰਨ ਦੀ। ਮੈਂ ਕੁਝ ਕੁਝ ਕੰਮ ਜਿਹੜੇ ਕਿ ਕਈ ਵਾਰੀ ਸਾਰਿਆਂ ਨੂੰ ਨਹੀਂ ਪਤਾ ਹੁੰਦੇ, ਪਿੱਛੇ ਮੇਰੇ ਤਿੰਨ ਚਾਰ ਗੈਟ ਟੂਗੇਦਰ ਹੋਏ, ਜਦੋਂ ਮੈਂ ਬੋਲ ਕੇ ਹਟਿਆ, ਸਾਰਿਆਂ ਨੇ ਕਿਹਾ, ਜੀ ਇੰਨਾ ਤਾਂ ਸਾਨੂੰ ਵੀ ਨਹੀਂ ਪਤਾ ਸੀ ਕਿ ਤੁਸੀਂ ਇਹ ਕੰਮ ਕੀਤੇ ਆ। ਸਭ ਤੋਂ ਪਹਿਲਾਂ ਜਿਹੜਾ ਸਭ ਨਾਲੋਂ ਜ਼ਿਆਦਾ ਪਿਆਰਾ ਹੈ ਤੁਹਾਨੂੰ, ਕਿਉਂਕਿ ਮੈਂ ਹੁਣ ਕਿਤੇ ਵੀ ਜਾਂਦਾ ਫੰਕਸ਼ਨ ਤੇ, ਮੇਰਾ ਹਾਲ ਬਾਅਦ ਚ ਪੁੱਛਦੇ, ਪਹਿਲਾਂ ਪੁੱਛਦੇ, ਜੀ ਹਲਵਾਰਾ ਏਅਰਪੋਰਟ ਕਦੋਂ ਚਾਲੂ ਹੋ ਰਿਹਾ? ਸੋ ਹਲਵਾਰੇ ਏਅਰਪੋਰਟ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀਹ ਇੱਕੀ ਨੂੰ ਏਅਰਪੋਰਟ ਅਥਾਰਟੀ ਆਫ ਇੰਡੀਆ the team ਆ ਰਹੀ ਹੈ। ਏਅਰਪੋਰਟ ਸੌ ਪਰਸੈਂਟ ਤਿਆਰ ਹੈ। ਉਹ ਜੇ ਹੈਂਡਓਵਰ, ਹੋਪਫੁਲੀ ਉਹ ਇੰਸਪੈਕਸ਼ਨ ਠੀਕ ਜਾਏਗੀ ਤੇ ਉਹ ਹੈਂਡਓਵਰ ਲੈ ਲੈਂਦੇ ਆ। ਇਮੀਡੀਏਟਲੀ ਏਅਰ ਇੰਡੀਆ ਸਾਨੂੰ ਕਨਫਰਮ ਕਰ ਚੁੱਕਾ ਹੈ, ਉਹ ਆਪਣੇ ਆਫਿਸਿਸ ਖੋਲ ਦੇਗਾ ਤੇ ਫਲਾਈਟ ਜਲਦੀ ਚਾਲੂ ਹੋ ਜਾਏਗੀ। So Ludhiana will see first Wide bodied aircraft flights from here. ਔਰ ਏਅਰ ਇੰਡੀਆ ਨੇ ਸਾਨੂੰ ਦੋ ਫਲਾਈਟਾਂ ਪ੍ਰੋਮਿਸ ਕੀਤੀਆਂ, ਇੱਕ ਸਵੇਰ ਦੀ, ਇੱਕ ਦੁਪਹਿਰ ਦੀ। ਦੋਨੋਂ ਇੰਟਰਨੈਸ਼ਨਲੀ ਕਨੈਕਟਡ ਹੋਣਗੀਆਂ, ਸਵੇਰ ਵਾਲੀ ਯੂਰਪ ਨਾਲ, ਦੁਪਹਿਰ ਵਾਲੀ ਹੋਏਗੀ ਕੈਨੇਡਾ, ਅਮਰੀਕਾ, ਹੋਰ ਕੰਟਰੀਜ਼ ਨਾਲ ਕਨੈਕਟਡ ਹੋਏਗੀ। ਇਹਦੇ ਵਿੱਚ ਮੇਰਾ ਖਾਸ ਧੰਨਵਾਦ ਹੈ ਸਾਡੇ ਸੀਐਮ ਸਾਹਿਬ ਦਾ, ਕਿਉਂਕਿ ਇਹ ਵੇਟ ਕਰ ਰਹੇ ਸੀਗੇ ਕਿ ਏਅਰਪੋਰਟ ਅਥਾਰਟੀ ਸਾਨੂੰ ਪੈਸੇ ਦੇਗੀ। ਮੈਂ ਇਹਨਾਂ ਕੋਲ ਗਿਆ, ਮੈਂ ਪਰਸਨਲੀ ਰਿਕੁਐਸਟ ਕੀਤੀ, ਮੈਂ ਕਿਹਾ ਸੀਐਮ ਸਾਹਿਬ, ਆਪਾਂ ਜਿੱਥੋਂ ਮਰਜ਼ੀ ਪੈਸੇ ਅਰੇਂਜ ਕਰੀਏ, ਆਪਾਂ ਪੈਸੇ ਲਗਾਈਏ ਏਅਰਪੋਰਟ ਤੇ, ਇਹ ਬਹੁਤ ਹੈਲਪ ਕਰੇਗਾ ਸਾਡੀ ਇਕਨੋਮੀ ਨੂੰ, ਸਾਡੇ ਸ਼ਹਿਰ ਨੂੰ, ਬਲਕਿ ਪੂਰੇ ਮਾਲਵਾ ਰੀਜਨ ਨੂੰ। ਇਹ ਏਅਰਪੋਰਟ ਪੂਰੇ ਮਾਲਵਾ ਰੀਜਨ ਨੂੰ ਕਰੇਗਾ। ਇਹਨਾਂ ਨੇ ਫਿਰ ਮੀਟਿੰਗ ਰੱਖੀ ਤੇ ਇਹਨਾਂ ਨੇ ਮੈਨੂੰ ਬੁਲਾਇਆ ਵੀ। ਉਸ ਮੀਟਿੰਗ 'ਚ ਮੈਂ ਕਿਤੇ ਗਿਆ ਸੀ, ਮੈਂ ਅਟੈਂਡ ਨਹੀਂ ਕਰ ਸਕਿਆ। ਜਿੰਨੇ ਮੀਟਿੰਗ ਦੇ ਅਟੈਂਡੀ ਸੀ, ਮੈਂ ਸਾਰਿਆਂ ਨੂੰ ਰਿਕੁਐਸਟ ਕੀਤੀ, ਆਫੀਸਰ ਨੂੰ, ਮਿਨਿਸਟਰਸ ਨੂੰ ਮੈਂ ਮਿੰਨਤਾਂ ਕੀਤੀਆਂ। ਮੈਂ ਕਿਹਾ ਜੀ ਤੁਸੀਂ ਉੱਥੇ ਹੁਣ ਪੈਸਿਆਂ ਵੱਲੋਂ ਨਾ ਨਾ ਕਰਿਓ। ਤੇ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ, ਇਹਨਾਂ ਨੇ ਉਸ ਮੀਟਿੰਗ 'ਚ ਪੈਸੇ ਅਪਰੂਵ ਕਰਤੇ ਔਰ ਉਹ ਸਾਰੇ ਪੈਸੇ ਕੁਝ ਗਲਾਡਾ ਨੇ ਲਗਾਏ, ਕੁਝ ਫਾਈਨੈਂਸ ਮਿਨਿਸਟਰੀ ਨੇ ਲਗਾਏ ਔਰ ਹੁਣ ਉਹ ਏਅਰਪੋਰਟ ਤੁਹਾਡਾ ਤਿਆਰ ਹੋ ਗਿਆ। ਉਸ ਤੋਂ ਬਾਅਦ ਜਦੋਂ ਮੈਂ ਐਮਪੀ ਬਣਿਆ, ਮੈਨੂੰ ਸਾਰੇ ਕਹਿੰਦੇ ਸੀ, ਯਾਰ ਤੂੰ ਹੋਰ ਕੋਈ ਕੰਮ ਕਰਨਾ ਕਰ, ਸਾਡਾ ਸ਼ਹਿਰ ਖੱਬੇ ਮਲਬਾ ਪਿਆ ਰਹਿੰਦਾ, ਸੱਜੇ ਮਲਬਾ ਪਿਆ ਰਹਿੰਦਾ। ਐਲੀਵੇਟਿਡ ਰੋਡ ਜਿਹੜੀ ਦੋ ਹਜ਼ਾਰ ਸੋਲਾਂ ਤੋਂ ਬਣ ਰਹੀ ਸੀ, ਸ਼ਹਿਰ ਵਾਲਿਆਂ ਦਾ ਜੀਣਾ ਦੁਰਲਭ ਕੀਤਾ ਹੋਇਆ ਸੀ। ਮੈਂ ਫਿਰ ਐਨਐਚਏਆਈ ਵਾਲਿਆਂ ਕੋਲ ਗਿਆ, ਉੱਥੇ ਗਡਕਰੀ ਸਾਹਿਬ ਨੂੰ ਮਿਲਿਆ, ਚੇਅਰਮੈਨ ਨੂੰ ਮਿਲਿਆ, ਉਹਨਾਂ ਕੋਲੋਂ ਪੁਸ਼ ਕਰਵਾਇਆ ਇੱਥੇ ਲੋਕਲ ਅਥਾਰਟੀਜ਼ ਨੂੰ, ਆਰਓ ਚੰਡੀਗੜ੍ਹ ਨੂੰ ਕਿਹਾ, ਪੀਡੀ ਲੁਧਿਆਣੇ ਨੂੰ ਕਿਹਾ। ਫਿਰ ਇਹਨਾਂ ਨੂੰ ਪ੍ਰੋਬਲਮਸ ਆਉਂਦੀਆਂ ਸੀ ਕਦੀ ਪੀਐਸਪੀਸੀਐਲ ਤੋਂ, ਕਦੀ ਕਿਸੇ ਤੋਂ, ਉਹ ਸਾਰੀਆਂ ਦੂਰ ਕਰਕੇ ਹੁਣ ਐਲੀਵੇਟਡ ਰੋਡ ਜਿਹੜੀ ਹੈ ਸਾਡਾ ਲੈਂਡਮਾਰਕ ਬਣ ਚੁੱਕੀ। ਔਰ ਮੇਰੇ ਸਾਰੇ ਇੰਡਸਟਰੀਅਲ ਭਰਾ ਸ਼ੁਕਰਗੁਜ਼ਾਰ ਹੈ, ਕਿਉਂਕਿ ਉਹ ਕੋਈ ਕਹਿੰਦਾ ਮੇਰਾ ਦਸ ਮਿੰਟ ਬਚ ਗਏ, ਕੋਈ ਕਹਿੰਦੇ ਪੰਦਰਾਂ ਮਿੰਟ ਬਚ ਗਏ ਮੇਰੇ ਘਰ ਤੋਂ ਫੈਕਟਰੀ ਜਾਣ ਲਈ, ਤੇ ਇਹ ਸਾਰੇ ਬੜੇ ਖੁਸ਼ ਹੈ ਔਰ ਜਿਹੜਾ ਵੀ ਮੈਨੂੰ ਮਿਲਦਾ ਬੜੀ ਤਾਰੀਫ ਕਰਦਾ। ਇੱਕ ਇੰਡਸਟਰੀ ਦੀ ਹੋਰ ਬੜੀ ਪੁਰਾਣੀ ਡਿਮਾਂਡ ਸੀ, ਮੈਨੂੰ ਅਮਿਤ ਥਾਪਰ ਇੱਥੇ ਬੈਠੇ ਹੈ, ਇਹਨਾਂ ਦਾ ਇੱਕ ਦਿਨ ਫੋਨ ਆਇਆ ਕਿ ਸੰਜੀਵ ਜੀ, ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਪੰਜਾਬ ਲਈ ਈਐਸਆਈ ਹਸਪੀਟਲ ਹੋਰ ਸਾਨੂੰ ਲੁਧਿਆਣੇ ਦੇ ਕੋਲ ਚਾਹੀਦਾ, ਦੁਰਾਹੇ ਕੋਲ। ਭੁਪਿੰਦਰ ਯਾਦਵ ਜੀ ਮੰਤਰੀ ਸੀ, ਮੈਂ ਉਹਨਾਂ ਕੋਲ ਚਲਾ ਗਿਆ। ਮੈਂ ਕਿਹਾ ਜੀ ਸਾਨੂੰ ਨਵਾਂ ਹਸਪੀਟਲ ਚਾਹੀਦਾ। ਉਹ ਕਹਿੰਦੇ ਨਵੇਂ ਨੂੰ ਤਾਂ ਟਾਈਮ ਲੱਗੇਗਾ, ਪੰਜਾਬ ਸਰਕਾਰ ਨੂੰ ਜ਼ਮੀਨ ਦੇਣੀ ਪਏਗੀ, ਹੋਰ ਹੈ, ਤੁਸੀਂ ਏਦਾਂ ਕਰੋ ਜਿਹੜਾ ਐਗਜ਼ਿਸਟਿੰਗ ਹੈ ਉਹਨੂੰ ਐਕਸਪੈਂਡ ਕਰ ਲਓ ਔਰ ਉਹਦੇ ਲਈ ਮੈਂ ਪੈਸੇ ਦੇ ਦਿੰਦਾ। ਮੈਂ ਕਿਹਾ ਚਲੋ ਜੀ ਉਹਦੇ ਲਈ ਦਿਓ, ਕੁਛ ਤਾਂ ਸ਼ੁਰੂਆਤ ਹੋਵੇ। ਉੱਨੀ ਸੌ ਸੱਤਰ ਵਿੱਚ ਈਐਸਆਈ ਹਸਪੀਟਲ ਬਣਿਆ ਸੀ। ਉਸ ਤੋਂ ਬਾਅਦ ਮੈਨੂੰ ਲੱਗਦਾ ਉੱਥੇ ਨਾ ਕੋਈ ਵੜਿਆ ਨਾ ਕੁਛ ਕੀਤਾ। ਉਹ ਕਹਿੰਦੇ ਜੀ ਪੰਜਾਬ ਗਵਰਨਮੈਂਟ ਤੋਂ ਚਿੱਠੀ ਲੈ ਦਿਓ, ਅਸੀਂ ਪੈਸੇ ਦੇ ਦਿੰਦੇ ਹਾਂ। ਮੈਂ ਪੰਜਾਬ ਗਵਰਨਮੈਂਟ ਤੋਂ ਦੋ ਕੁ ਮਹੀਨੇ ਲੱਗੇ, ਚਿੱਠੀ ਲੈ ਕੇ ਭੇਜਤੀ।
ਆਪ ਲੈ ਕੇ ਗਿਆ ਉਹਨਾਂ ਨੂੰ ਦੇਣ ਲਈ। ਉਹ ਕਹਿੰਦੇ, ਠੀਕ ਹੈ ਜੀ, ਹੁਣ ਅਸੀਂ ਪੈਸੇ ਦੇ ਦਾਂਗੇ ਤੁਹਾਨੂੰ। ਦਸ ਦਿਨਾਂ ਬਾਅਦ ਉਹਨਾਂ ਦਾ ਫੋਨ ਆ ਗਿਆ ਕਿ ਸੰਜੀਵ ਜੀ, ਸੌਰੀ, ਅਸੀਂ ਤੁਹਾਨੂੰ ਪੈਸੇ ਨਹੀਂ ਦੇ ਸਕਦੇ ਕਿਉਂਕਿ ਤੁਹਾਡਾ B O R hospital ਦਾ ਬੜਾ ਘੱਟ ਹੈ, ਬੈੱਡ ਆਕੂਪੈਂਸੀ ਰੇਟ ਕਹਿੰਦੇ B O R ਨੂੰ। ਉਹ ਮੈਂ ਕਿਹਾ, ਅਮਿਤ ਮੈਨੂੰ ਕਹੀ ਜਾਂਦਾ ਸਾਨੂੰ ਹਸਪੀਟਲ ਦੀ ਇੱਕ ਦੀ ਹੋਰ ਲੋੜ ਹੈ, ਇੱਥੇ ਐਗਜ਼ਿਸਟਿੰਗ ਨਹੀਂ ਭਰਦਾ ਪਿਆ ਤੇ ਹੋਰ ਹਸਪੀਟਲ ਕੀ ਕਰਨਾ? ਸਾਡੇ ਡਿਪਟੀ ਕਮਿਸ਼ਨਰ ਸੁਰਭੀ ਮਲਕ ਜੀ ਹੁੰਦੇ ਸੀ, ਅੱਜ she is here as M D P S I C. ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਜੀ, ਇਹ ਤੁਸੀਂ ਦੇਖੋ, ਇਹ ਮੈਨੂੰ ਕੋਈ ਗੜਬੜ ਲੱਗ ਰਹੀ ਹੈ ਕਿ ਇਹ ਨਹੀਂ ਹੋ ਸਕਦਾ ਕਿ ਇੰਨੀ ਇੰਡਸਟਰੀ ਵੱਧ ਗਈ ਔਰ ਬੈੱਡ ਆਕੂਪੈਂਸੀ ਰੇਟ ਘੱਟ ਹੈ। ਇਹਨਾਂ ਨੇ ਤਿੰਨ ਆਫੀਸਰਸ ਦੀ ਕਮੇਟੀ ਬਣਾਈ, ਦੋ ਪੀਸੀਐਸ ਸੀ, ਇੱਕ ਆਈਏਐਸ ਸੀ। ਉਹਨਾਂ ਨੇ ਚੰਗੀ ਤਰ੍ਹਾਂ ਸਟੱਡੀ ਕਰਕੇ ਰਿਪੋਰਟ ਬਣਾਈ। ਉਹਦੇ ਵਿੱਚ ਕੀ ਪਤਾ ਲੱਗਿਆ ਕਿ ਡੇਢ ਸੌ ਬੰਦੇ ਦੀ ਸਟਰੈਂਥ ਹੈ, ਇੱਕ ਸੌ ਸੱਠ ਬੰਦੇ ਦੀ, ਸਿਰਫ ਪੰਜਾਹ ਬੰਦਾ ਕੰਮ ਕਰ ਰਿਹਾ ਉੱਥੇ। ਆਈਸੀਯੂ ਹੈ ਨਹੀਂ, ਐਮਰਜੈਂਸੀ ਸਰਵਿਸਿਜ਼ ਹੈ ਨਹੀਂ। ਉਹ ਰਿਪੋਰਟ ਦੀ ਕਾਪੀ ਜਦੋਂ ਫਾਈਨਲ ਕਰਤੀ, ਇਹਨਾਂ ਨੇ ਮੈਨੂੰ ਦਿੱਤੀ, ਮੈਂ ਉਹ ਦੁਬਾਰਾ ਲੈ ਕੇ ਗਿਆ ਮੰਤਰੀ ਜੀ ਕੋਲ। ਮੈਂ ਕਿਹਾ, ਮੈਨੂੰ ਇੱਕ ਗੱਲ ਦੱਸੋ ਜੀ, ਕਹਾਵਤ ਹੈ first egg or the chicken? ਮੈਂ ਕਿਹਾ, ਜੇ ਤੁਹਾਡੇ ਹਸਪੀਟਲ 'ਚ ਫੈਸਿਲਿਟੀਜ਼ ਨਹੀਂ ਤੇ ਉਹ ਐਡਮਿਟ ਕਿੱਦਾਂ ਹੋਣਗੇ ਪੇਸ਼ੈਂਟ? ਜਿਹੜਾ ਕੋਈ ਕ੍ਰਿਟੀਕਲ ਬਿਮਾਰੀ ਨਾਲ ਜਾਏਗਾ, ਉਹਨੂੰ ਪ੍ਰਾਈਵੇਟ ਹਸਪੀਟਲਾਂ 'ਚ ਰੈਫਰ ਕਰ ਦੇਣਗੇ। ਉਹ ਫੇਰ ਉਹਨਾਂ ਨੇ ਡੀਜੀ ਨੂੰ ਕਿਹਾ ਵੀ ਇਹ ਦੇਖੋ, ਰਿਪੋਰਟ ਠੀਕ ਹੈ ਤਾਂ ਇਹਨਾਂ ਨੂੰ ਪੈਸੇ ਦਿਓ। ਉਹਨਾਂ ਨੇ ਫੇਰ ਡੇਢ ਦੋ ਮਹੀਨਾ ਲਗਾ ਕੇ ਸਾਰਾ ਪਤਾ ਕਰਕੇ ਵਾਕਈ ਉਹ ਆਪਣੀ ਗਲਤੀ ਮੰਨ ਗਏ ਕਿ ਬੰਦੇ ਵੀ ਘੱਟ ਹੈ, ਇਕਵਿਪਮੈਂਟ ਵੀ ਨਹੀਂ ਹੈਗਾ। ਉਹਨਾਂ ਨੇ ਪੈਸੇ ਸੈਂਕਸ਼ਨ ਕਰਤੇ। ਅੱਜ ਜੇ ਤੁਹਾਡਾ ਕੋਈ ਵੀ ਵਰਕਰ ਕਹਿੰਦਾ ਕਿ ਮੇਰਾ ਈਐਸਆਈ ਹਸਪੀਟਲ 'ਚ ਇਲਾਜ ਨਹੀਂ ਹੁੰਦਾ, ਉਹਨੂੰ ਪਲੀਜ਼ ਈਐਸਆਈ ਹਸਪੀਟਲ 'ਚ ਭੇਜੋ, ਉੱਥੇ ਆਈਸੀਯੂ ਵੀ ਹੈ, ਸੈਂਟਰਲੀ ਏਅਰ ਕੰਡੀਸ਼ਨਡ ਹੈ। ਉਸ ਤੋਂ ਬਾਅਦ ਇਹ ਮੈਂ ਸਾਰੇ ਉਹ ਕੰਮ ਦੱਸ ਰਿਹਾ ਜਿਹੜੇ ਇੰਡਸਟਰੀ ਭਰਾਵਾਂ ਨਾਲ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਲਿੰਕਡ ਹੈ। ਉਸ ਤੋਂ ਬਾਅਦ ਹੁਣੇ ਉਹਨਾਂ ਨੇ ਦਸ ਈਐਸਆਈ ਨੇ ਮੈਡੀਕਲ ਕਾਲਜ ਸੈਂਕਸ਼ਨ ਕੀਤੇ ਪੂਰੇ ਇੰਡੀਆ 'ਚ, ਕਿਉਂਕਿ ਇਹ ਹਸਪੀਟਲ ਬਣਿਆ ਹੋਇਆ ਸੀ ਸਾਰਾ, ਸਾਰੀਆਂ ਫੈਸਿਲਿਟੀਆਂ ਇਹਦੇ 'ਚ ਸੀ, ਆਈਸੀਯੂ ਵਗੈਰਾ। ਉਹ ਦਸ ਸ਼ਹਿਰਾਂ ਵਿੱਚੋਂ ਲੁਧਿਆਣਾ ਉਹਨਾਂ ਨੇ ਇੱਕ ਸ਼ਹਿਰ ਚੁਣ ਲਿਆ। ਇਸ ਸਾਲ ਪੰਜਾਹ ਸੀਟਾਂ ਨਾਲ ਪੱਚੀ ਛੱਬੀ ਚੋਂ ਚਾਲੂ ਕਰ ਰਹੇ ਐਮਬੀਬੀਐਸ ਸੀਟਾਂ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੁਧਿਆਣੇ 'ਚ ਤਿੰਨ ਮੈਡੀਕਲ ਕਾਲਜ ਹੋ ਜਾਣਗੇ, ਡੀਐਮਸੀ, ਸੀਐਮਸੀ ਤੇ ਈਐਸਆਈ ਹਸਪੀਟਲ। ਔਰ ਜਿਹੜਾ ਈਐਸਆਈ ਹਸਪੀਟਲ ਆ ਰਿਹਾ, ਇਹਦੇ 'ਚ ਕਿਉਂਕਿ ਫੀਸ ਨਾ ਬਰਾਬਰ ਹੋਏਗੀ ਤੇ ਗਰੀਬ ਦੇ ਗਰੀਬਾਂ ਦੇ ਬੱਚੇ ਡਾਕਟਰ ਬਣਨਗੇ, ਔਰ ਦੂਜੀ ਗੱਲ ਇਹ ਹੈ ਕਿ ਆਪਣੇ ਪੰਜਾਬੀ ਜ਼ਿਆਦਾ ਬਣਨਗੇ, ਕਿਉਂਕਿ ਉਹਦੇ ਵਿੱਚ ਉਹਨਾਂ ਨੂੰ ਜ਼ਮੀਨ ਚਾਹੀਦੀ। ਤੇ ਉਹਦੇ ਵਿੱਚ ਮੈਂ ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਪਹਿਲਾਂ ਪ੍ਰਪੋਜ਼ਲ ਬਣਾ ਕੇ ਭੇਜੋ, ਕੰਡੀਸ਼ਨਲ ਅਸੀਂ ਦਵਾਂਗੇ ਜੇ ਸਾਡੇ ਪੰਜਾਬੀ ਬੱਚਿਆਂ ਨੂੰ ਉਹਦੇ 'ਚ ਐਡਮਿਸ਼ਨ ਮਿਲੇਗੀ।
ਇੱਕ ਇੱਥੇ ਜਿੰਨੇ ਬੈਠੇ ਆ, ਮੈਨੂੰ ਲੱਗਦਾ ਪੰਜਾਹ ਸੱਠ ਪਰਸੈਂਟ ਉਹ ਸਾਊਥ ਸਿਟੀ ਵੱਲ ਰਹਿੰਦੇ ਇੰਡਸਟਰੀਲਿਸਟ। ਤੇ ਮੈਂ ਫੇਰ ਜਦੋਂ ਐਮਪੀ ਬਣਿਆ ਤੇ ਮੈਨੂੰ ਮ੍ਰਿਦੁਲਾ ਜੈਨ ਨਾਲ ਅਨੂਪ ਬੈਕਟਰ ਨੇ ਗੱਲ ਕਰਵਾਈ ਸਾਡੇ ਕ੍ਰਿਮਿਕਾ ਵਾਲਿਆਂ ਨੇ ਕਿ ਜੀ ਇੱਥੇ ਸਿੱਧਵਾ ਕਨਾਲ 'ਚ ਪੁੱਲ ਚਾਹੀਦੇ ਆ। ਉਹ ਪੁੱਲ ਵੀ ਕਹਿੰਦੇ ਜੀ ਘੱਟੋ ਘੱਟ ਚਾਰ ਚਾਹੀਦੇ ਆ। ਮੈਂ ਫੇਰ ਸੈਂਟਰ 'ਚ, ਉਹ ਸਾਡਾ ਤਾਂ ਕੰਮ ਹੈ ਐਮਪੀਆਂ ਦਾ, ਜੇ ਅਸੀਂ ਹੁੰਦੇ ਹੀ ਉੱਥੇ ਅਸੀਂ ਕੈਬਨਿਟ ਮਿਨਿਸਟਰਾਂ ਨੂੰ ਮਿਲਣਾ, ਨਾਲੇ ਸੈਂਟਰ ਤੋਂ ਪੈਸੇ ਲੈ ਕੇ ਆਣੇ ਆ। ਉਹ ਚਾਰ ਪੁੱਲ ਸੈਂਕਸ਼ਨ ਹੋ ਗਏ। ਉਹ ਥੋੜਾ ਜਿਹਾ ਟਾਈਮ ਜ਼ਰੂਰ ਉਹਨਾਂ ਨੂੰ ਲੱਗ ਗਿਆ ਬਣਨ 'ਚ, ਕਿਉਂਕਿ ਕਨਾਲ ਦਾ ਪਾਣੀ ਬੰਦ ਕਰਨਾ ਪੈਂਦਾ ਸੀ। ਉਹ ਐਨੀਵੇ ਹੁਣ ਉਹ ਚਾਰੋਂ ਪੁੱਲ ਵਿੱਚੋਂ ਦੋ ਚਾਲੂ ਹੋ ਰਹੇ ਅਪ੍ਰੈਲ ਪੰਦਰਾਂ ਤੱਕ ਔਰ ਬਾਕੀ ਦੋ ਮਈ ਪੰਦਰਾਂ ਤੱਕ ਚਾਲੂ ਹੋ ਜਾਣਗੇ। ਹੁਣ ਫਿਨਿਸ਼ਿੰਗ ਟੱਚਸ ਤੇ ਕੰਮ ਹੈਗਾ ਉਹਨਾਂ ਦਾ। ਉਸ ਤੋਂ ਬਾਅਦ ਸਟੇਟ ਦੇ ਕਈ ਹਾਈਵੇ ਬੰਦ ਹੋ ਗਏ ਸੀ। ਮੈਂ ਲੁਧਿਆਣੇ ਦੇ ਮੁਤਲਕ ਤੁਹਾਨੂੰ ਦੱਸ ਰਿਹਾ, ਲੁਧਿਆਣਾ ਰੋਪੜ, ਲੁਧਿਆਣਾ ਬਠਿੰਡਾ, ਇੱਕ ਸਦਰਨ ਬਾਈਪਾਸ ਜਿਹੜਾ ਬਣਨਾ ਸੀ ਜਿਹਦੇ ਨਾਲ ਰਿੰਗ ਰੋਡ ਕੰਪਲੀਟ ਹੋਣੀ ਸੀ, ਕਿਉਂਕਿ ਸਾਡੇ ਫਾਰਮਰ ਭਰਾ ਜ਼ਮੀਨਾਂ ਦੇ ਕੇ ਰਾਜੀ ਨਹੀਂ ਸੀ, ਉਹਨਾਂ ਨੂੰ ਲੋਕੀ ਗੁੰਮਰਾਹ ਕਰਦੇ ਸੀ। ਅਸੀਂ ਸਮਝਾਇਆ, ਮੈਂ ਡੀਸੀ ਸਾਹਿਬ ਨਾਲ, ਹੋਰ ਜ਼ਿਲ੍ਹਿਆਂ ਦੇ ਡੀਸੀ ਜਿੱਥੇ ਉਹ ਪੈਂਦਾ ਸੀ, ਐਸਐਸਪੀਆਂ ਨਾਲ ਗੱਲ ਕਰਕੇ ਉਹਨਾਂ ਨੂੰ ਮੈਂ ਕਿਹਾ ਫਾਰਮਰ ਨੂੰ ਇਹ ਸਮਝਾਓ ਕਿ ਜਗ੍ਹਾ ਇੱਕ ਵਾਰੀ ਅਕਵਾਇਰ ਹੋ ਗਈ, ਇਹ ਇਹਨਾਂ ਲਈ ਜ਼ੀਰੋ ਹੈ, ਇਹ ਵੱਧ ਤੋਂ ਵੱਧ ਆਰਬਿਟ੍ਰੇਸ਼ਨ 'ਚ ਜਾ ਸਕਦੇ ਹੋਰ ਪੈਸੇ ਲੈਣ ਲਈ। ਖੈਰ ਟਾਈਮ ਲੱਗ ਗਿਆ, ਬਟ ਉਹ ਸਾਰੇ ਪ੍ਰੋਜੈਕਟ ਜਿਹੜੇ ਸ਼ੈਲਵ ਹੋਏ ਸੀ ਉਹ ਦੁਬਾਰਾ ਚਾਲੂ ਹੋ ਗਏ, ਕੰਟਰੈਕਟਰਾਂ ਨੂੰ ਦੇ ਦਿੱਤੇ ਗਏ ਆ। ਇਹ ਤਿੰਨੋਂ ਪ੍ਰੋਜੈਕਟ ਹੁਣ ਦੁਬਾਰਾ ਬਣ ਰਹੇ ਆ। ਇੱਕ ਵਾਰੀ ਸਾਈਕਲ ਇੰਡਸਟਰੀ ਵਾਲਿਆਂ ਨੇ ਮੈਨੂੰ ਬੁਲਾਇਆ ਆਪਣੇ ਫੰਕਸ਼ਨ ਤੇ। ਉਹ ਕਹਿਣ ਲੱਗੇ ਜੀ ਸਾਡਾ ਸ਼ਹਿਰ ਸਾਈਕਲ ਕੈਪੀਟਲ ਆਫ ਵਰਲਡ ਹੈ, ਬਟ ਇੱਥੇ ਸਾਈਕਲ ਟਰੈਕ ਕੋਈ ਨਹੀਂ ਹੈਗਾ ਆਪਣੇ ਸ਼ਹਿਰ 'ਚ। ਹੁਣ ਦੇਖੋ ਕਾਰਪੋਰੇਸ਼ਨ 'ਚ ਸਾਈਕਲ ਟਰੈਕ ਬਣਨੇ ਬੜੇ ਮੁਸ਼ਕਲ ਹੈ, ਕਿਉਂਕਿ ਆਲਰੇਡੀ ਇੰਨਾ ਟ੍ਰੈਫਿਕ ਹੈ ਔਰ ਉੱਥੇ ਜਗ੍ਹਾ ਹੈ ਨਹੀਂ ਸਾਈਕਲ ਟਰੈਕ ਬਣਨ ਦੀ। ਮੈਂ ਫੇਰ ਐਨ ਐਚ ਏ ਆਈ ਕੋਲ ਗਿਆ, ਮੈਂ ਕਿਹਾ ਤੁਸੀਂ ਆ ਲਾਡੋਵਾਲ ਬ੍ਰਿਜ ਬਣਾਇਆ, ਹੋਰ ਬਣਾਇਆ, ਤੁਹਾਡੇ ਕੋਲ ਖੱਬੇ ਸੱਜੇ ਜਗ੍ਹਾ ਪਈ ਹੈ ਤੇ ਤੁਸੀਂ ਬਣਾ ਦਿਓ। ਮੈਨੂੰ ਕਹਿਣ ਲੱਗੇ, ਕਹਿੰਦੇ ਅਸੀਂ National Highway Authority of India, ਅਸੀਂ ਗੱਡੀਆਂ ਲਈ ਬਣਾਉਂਦੇ ਹਾਂ, ਸਾਈਕਲਾਂ ਲਈ ਥੋੜੀ ਨਾ ਬਣਾਉਂਦੇ ਹਾਂ ਟਰੈਕ। ਉਹ ਵੀ ਮੈਂ ਮਿੰਨਤ ਮਨਾਸਤ ਕੀਤੀ, ਦੋ ਤਿੰਨ ਵਾਰੀ ਗਿਆ। ਤੇਈ ਕਿਲੋਮੀਟਰ ਦਾ ਟਰੈਕ ਬਣ ਰਿਹਾ ਤੁਹਾਡੇ ਲੁਧਿਆਣੇ ਸ਼ਹਿਰ 'ਚ, ਪਹਿਲੀ ਵਾਰੀ ਇੰਡੀਆ 'ਚ ਲੁਧਿਆਣੇ 'ਚ, ਔਰ ਉਹ ਸਾਈਕਲ ਟਰੈਕ ਤੇ ਕੰਮ ਚਾਲੂ ਹੋ ਚੁੱਕਾ ਹੈ। ਅਕਤੂਬਰ ਪੰਦਰਾਂ ਤੱਕ ਤੁਸੀਂ ਉੱਥੇ ਜਾ ਕੇ ਸਾਈਕਲ ਚਲਾ ਸਕਦੇ ਹੋ। ਐਕਸਕਲੂਸਿਵ ਸਾਈਕਲ ਟਰੈਕ ਲਾਡੋਵਾਲ ਬਾਈਪਾਸ ਤੇ ਬਣ ਰਿਹਾ, ਤੁਸੀਂ ਕਿਸੇ ਵੇਲੇ ਉੱਥੋਂ ਲੰਘਦੇ ਦੇਖ ਲਈਓ, ਕੰਮ ਉੱਥੇ ਚੱਲ ਰਿਹਾ। ਆ ਜਿਹੜੀ ਐਲੀਵੇਟਿਡ ਰੋਡ ਬਣੀ ਹੈ, ਇਹਦੇ ਥੱਲੇ ਬਿਊਟੀਫਿਕੇਸ਼ਨ ਦਾ ਵੀ ਕੰਮ ਜਲਦੀ ਚਾਲੂ ਹੋ ਜਾਏਗਾ। ਮੈਂ ਆਪਣੇ ਇੰਡਸਟਰੀਲਿਸਟ ਭਰਾਵਾਂ ਨਾਲ ਸੀ ਐਸ ਆਰ ਚ ਕਰਾ ਰਿਹਾ ਔਰ ਬੜਾ ਵੱਧ ਚੜ ਕੇ ਮੈਨੂੰ ਉਹਦੇ ਚ ਲੋਕਾਂ ਦਾ ਰੁਝਾਨ ਮਿਲਿਆ, ਉਹ ਵੀ ਤੁਹਾਡਾ ਸ਼ਹਿਰ ਹੋਰ ਚੰਗਾ ਲੱਗੇਗਾ।
ਅੱਛਾ, ਹੁਣ ਫਿਰ ਮੈਂ ਰੇਲਵੇ ਮੰਤਰੀ ਜੀ ਕੋਲ ਗਿਆ। ਫਿਰੋਜ਼ਪੁਰ ਡਿਵੀਜ਼ਨ ਨੂੰ ਗਿਆਰਾਂ ਸੌ ਕਰੋੜ ਰੁਪਇਆ ਦਿੱਤਾ ਗਿਆ ਸੀ ਕਿ ਤੁਸੀਂ ਜਿੰਨੇ ਰੇਲਵੇ ਸਟੇਸ਼ਨ ਤੁਹਾਡੇ ਕੋਲ ਆਉਂਦੇ ਆ, ਉਹ ਤੁਸੀਂ ਅਪਗ੍ਰੇਡ ਕਰ ਲਓ। ਮੈਂ ਮੰਤਰੀ ਜੀ ਕੋਲ ਗਿਆ, ਮੈਂ ਕਿਹਾ, ਮਿਨਿਸਟਰ ਸਾਹਿਬ, ਤੁਸੀਂ ਲੁਧਿਆਣਾ ਸਾਡਾ ਪਹਿਲੇ ਫੇਜ਼ 'ਚ ਪਾ ਦਿਓ। ਉਹ ਕਹਿੰਦੇ, ਗਿਆਰਾਂ ਸੌ ਕਰੋੜ ਰੁਪਇਆ ਪੂਰੇ ਡਿਵੀਜ਼ਨ ਕੋਲ ਹੈ, ਲੁਧਿਆਣੇ ਨੂੰ ਪਹਿਲੇ ਫੇਜ਼ 'ਚ ਪਾਤਾ ਤੇ ਪੰਜ ਸੌ ਕਰੋੜ ਤਾਂ ਤੁਸੀਂ ਲੈ ਜਾਣਾ, ਬਾਕੀ ਸਟੇਸ਼ਨਾਂ ਜੋਗਾ ਸਾਡੇ ਕੋਲ ਕੀ ਰਹਿਣਾ? ਇਹ ਪਿਛਲੇ ਲੋਕ ਸਭਾ ਦੇ ਇਲੈਕਸ਼ਨਾਂ ਤੋਂ ਪਹਿਲਾਂ ਸੀ। ਮੈਂ ਫਿਰ ਵੀ ਉਹਨਾਂ ਦੀ ਮਿੰਨਤ ਮਨਾਸਤ ਕੀਤੀ, ਉਹਨਾਂ ਨੂੰ ਡਾਟਾ ਦਿਖਾਇਆ ਕਿ ਲੁਧਿਆਣਾ ਜੀਐਸਟੀ ਕਿੰਨਾ ਦਿੰਦਾ, ਲੁਧਿਆਣਾ ਕਿੰਨੇ, ਕੀ ਨਾਮ, ਪੋਪੂਲੇਸ਼ਨ ਕਿੰਨੀ ਹੈ ਮੁਕਾਬਲੇ ਬਾਕੀ ਸ਼ਹਿਰਾਂ ਦੇ, ਸਾਰਾ ਕੁਝ ਦਿੱਤਾ। ਹੁਣ ਪਹਿਲੇ ਫੇਸ ਵਿੱਚ ਲੁਧਿਆਣੇ ਦਾ ਸਟੇਸ਼ਨ ਹੋ ਰਿਹਾ, ਦੋ ਹਜ਼ਾਰ ਪੱਚੀ ਚ ਹੀ ਪੰਜ ਸੌ ਕਰੋੜ ਰੁਪਇਆ ਲੱਗ ਕੇ ਅਪਗ੍ਰੇਡ ਹੋ ਜਾਣਾ ਔਰ ਬੜਾ ਵਧੀਆ ਬਣ ਜਾਣਾ। ਉਹਦੇ ਨਾਲ ਢੰਡਾਰੀ ਵੀ ਉਹਨਾਂ ਨੇ ਨਾਲ ਕਰਤਾ, ਕਿਉਂਕਿ ਮੈਂ ਕਿਹਾ ਕੁਝ ਟ੍ਰੇਨਾਂ ਢੰਡਾਰੀ ਵੱਲ ਕਰ ਦਿਓ। ਢੰਡਾਰੀ ਸਟੇਸ਼ਨ ਆਲਰੇਡੀ ਹੋ ਚੁੱਕਾ ਹੈ, ਤੁਸੀਂ ਕਿਸੇ ਵੇਲੇ ਲੰਘਦੇ ਟੱਪਦੇ ਦੇਖਿਓ, ਉਹ ਅਪਗ੍ਰੇਡ ਹੋ ਚੁੱਕਾ ਹੈ ਤੇ ਇਹ ਵਾਲਾ ਸਟੇਸ਼ਨ ਦੋ ਹਜ਼ਾਰ ਪੱਚੀ ਚ ਖਤਮ ਹੋ ਜਾਏਗਾ, ਕੰਮ ਪੂਰਾ ਚੱਲ ਰਿਹਾ। ਇੱਕ ਪੰਦਰਾਂ ਸਾਲ ਮੈਨੂੰ ਹੋ ਗਏ ਸੀ ਸੁਣਦੇ, ਵੀਹ ਸਾਲ, ਕਿ ਫੋਕਲ ਪੁਆਇੰਟ ਵਿੱਚ ਸੜਕਾਂ ਹੀ ਹੈ ਨਹੀਂ। ਇਹ ਨਹੀਂ ਕਿ ਸੜਕਾਂ ਖਰਾਬ ਹੈ। ਮੈਨੂੰ ਇੰਡਸਟਰੀਲਿਸਟ ਕਹਿ ਭਰਾ ਮੇਰੇ ਕਹਿੰਦੇ ਸੀ, ਸੜਕਾਂ ਹੀ ਹੈ ਨਹੀਂ ਇੱਥੇ। ਸਾਡੇ ਬਾਇਰ ਆਉਂਦੇ ਆ, ਉਹ ਕਹਿੰਦੇ ਆ ਜੀ ਅਸੀਂ ਤੁਹਾਡੇ ਨਾਲ ਕੰਮ ਕੀ ਕਰੀਏ, ਤੁਹਾਡੀ ਫੈਕਟਰੀ 'ਚ ਹੀ ਜਾਣਾ ਔਖਾ। ਉੱਥੇ ਤਾਂ ਇਹ ਹਾਲ ਸੀ ਕਿ ਉਹ ਗੱਡੀਆਂ ਵੀ ਮਹਿੰਗੀਆਂ, ਸੁੱਖ ਨਾਲ ਪੰਜਾਬੀ ਜੀ ਲੈਂਦੇ ਵੀ ਮਹਿੰਗੀਆਂ ਗੱਡੀਆਂ, ਸ਼ੌਕ ਹੈ ਇਹਨਾਂ ਨੂੰ। ਉਹ ਮਹਿੰਗੀਆਂ ਗੱਡੀਆਂ ਦੇ ਕਹਿੰਦੇ ਸਾਡੀ ਰਿਪੇਅਰ ਇੰਨੀ ਪੈ ਜਾਂਦੀ, ਮਜ਼ਾਕ 'ਚ ਕਈ ਗੱਲਾਂ ਹੋਣੀਆਂ। ਤੇ ਮੈਂ ਜਿੱਦਣ ਆਇਆ, ਚਾਰ ਫੇਸ ਦੇ ਪੈਸੇ ਪੀਐਸਆਈਸੀ ਤੋਂ ਕਰਵਾਏ ਜੀ, ਬਾਕੀ ਚਾਰ ਫੇਸ ਕਾਰਪੋਰੇਸ਼ਨ ਨੇ ਕੀਤੇ। ਅੱਜ ਸਾਰੇ ਮੈਂ ਤਾਰੀਫ ਕਰਦੇ ਔਰ ਸਾਰੀਆਂ ਆਰਸੀਸੀ ਦੀਆਂ ਸੜਕਾਂ ਬਣੀਆਂ, ਇੱਕ ਮੀਟਰ ਵੀ ਨਹੀਂ ਹੈਗਾ ਉੱਥੇ ਜਿਹੜਾ ਬਗੈਰ ਸੜਕ ਤੋਂ ਹੋਵੇ। ਫੋਕਲ ਪੁਆਇੰਟ ਫੇਸ ਅੱਠ, ਇੱਕ ਤੋਂ ਲੈ ਕੇ ਅੱਠ ਤੱਕ। ਇੱਕ ਐਲੀਵੇਟਿਡ ਰੋਡ ਦੇ ਨਾਲ ਇਹ ਵੀ ਪਹਿਲੀ ਵਾਰੀ ਕਰ ਰਹੀ ਹੈ ਨੈਸ਼ਨਲ ਹਾਈਵੇ। ਸਾਨੂੰ ਪਾਰਕਿੰਗ ਸਲੋਟ ਚਾਹੀਦੇ ਹੈ, ਕਿਉਂਕਿ ਦੁਕਾਨਦਾਰਾਂ ਨੂੰ ਪਾਰਕਿੰਗ ਦੀ ਪ੍ਰੋਬਲਮ ਆਉਂਦੀ ਹੈ, ਸਾਡੇ ਭਰਾਵਾਂ ਨੂੰ ਜਿਹੜੇ ਸਿਟੀਜ਼ਨ ਹੈ, ਜਿਹੜੇ ਸਾਡੇ ਇਹ ਹੈ। ਉਹ ਵੀ ਪਹਿਲੀ ਵਾਰੀ ਇਹਨਾਂ ਦੀ ਕੰਪਨੀ ਹੈ N H L M L, N H A I the National Highway Logistic Management Limited, ਇਹ ਵੀ ਫਸਟ ਟਾਈਮ ਐਕਸਪੈਰੀਮੈਂਟ ਹੋ ਰਿਹਾ। ਉਹ ਆਲਰੇਡੀ ਉਹਨਾਂ ਨੇ ਟੈਂਡਰ ਕਰਤਾ ਹੈ, ਕੁਝ ਡਿਟੇਲਿੰਗ ਹੋ ਰਹੀ ਹੈ। ਸੱਤ ਸੌ ਪਾਰਕਿੰਗ ਸਲੋਟ ਆ ਰਹੇ ਆ ਐਲੀਵੇਟਿਡ ਰੋਡ ਨਾਲ। ਇਹ ਵੀ ਨੈਸ਼ਨਲ ਹਾਈਵੇ ਪਹਿਲੀ ਵਾਰੀ ਕਰ ਰਿਹਾ ਲੁਧਿਆਣੇ ਲਈ। ਹੁਣ ਮੈਂ ਆ ਰਿਹਾ ਚਾਰ ਸੌ ਤੀਹ ਕਰੋੜ ਰੁਪਇਆ ਕੋਈ ਘੱਟ ਅਮਾਉਂਟ ਨਹੀਂ ਹੁੰਦੀ। ਮੈਂ ਪਿਛਲੀ ਵਾਰੀ ਆਪਣੇ ਇੰਡਸਟਰੀ ਮਿਨਿਸਟਰ ਸਾਹਿਬ ਨੂੰ ਕਿਹਾ ਕਿ ਆਪਾਂ ਇੱਕ ਮੀਟਿੰਗ ਕਰੀਏ ਇੰਡਸਟਰੀਲਿਸਟਾਂ ਲਈ। ਮੈਂ ਕਿਹਾ ਉਹਨਾਂ ਦੇ ਕੋਈ ਇਸ਼ੂ ਹੈ। ਮੈਂ ਸੀ ਆਈ ਸੀ ਯੂ ਵਾਲਿਆਂ ਨੂੰ ਪੁੱਛਿਆ, ਐਪੈਕਸ ਚੈਂਬਰ ਨੂੰ ਪੁੱਛਿਆ, ਫਿੱਕੋ ਨੂੰ ਪੁੱਛਿਆ, ਚੌਥੀ ਇੱਕ ਹੋਰ ਆਰਗੇਨਾਈਜ਼, ਮੈਂ ਕਿਹਾ ਤੁਹਾਡੇ ਇਸ਼ੂ ਕੀ ਹੈ? ਚਾਰਾਂ ਦਾ ਇੱਕ ਕਾਮਨ ਪੁਆਇੰਟ ਸੀ ਜੀ, ਸਾਡੀ ਪੀਐਸਆਈਸੀ ਤੋਂ ਓਟੀਐਸ ਕਰਾ ਦਿਓ। ਮੈਂ ਕਿਹਾ ਪਹਿਲਾਂ ਇਹਦੇ ਪਿੱਛੇ ਹੀ ਲੱਗਦੇ ਆ, ਇਹ ਕਰਾਈਏ। ਮੈਂ ਜਾ ਕੇ ਰਿਕੁਐਸਟ ਕੀਤੀ ਆਪਣੇ ਨੈਸ਼ਨਲ ਕਨਵੀਨਰ ਸਾਹਿਬ ਕੇਜਰੀਵਾਲ ਜੀ ਨੂੰ, ਮੈਂ ਕਿਹਾ ਜੀ ਤੁਸੀਂ ਵੀ ਧੱਕਾ ਮਰਵਾਓ। ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ, ਸਾਰੇ ਸਮਝ ਗਏ। ਮੈਂ ਇੰਡਸਟਰੀਅਲ ਭਰਾਵਾਂ ਨੂੰ ਕਿਹਾ, ਇਹ ਕਹਿੰਦੇ ਜੀ ਸਾਨੂੰ ਮੁਫਤ ਦਾ ਵਕੀਲ ਮਿਲ ਗਿਆ। ਮੈਂ ਹੁਣ ਇਹਨਾਂ ਨੂੰ ਕਹਿਣਾ ਚਾਹੁੰਦਾ ਆਂਦਾ ਕਿ ਮੈਂ ਹੁਣ ਵਸੂਲਣ ਆ ਗਿਆ, ਮੈਂ ਮੁਫਤ ਦਾ ਨਹੀਂ ਸੀ, ਹੁਣ ਮੈਂ ਤੁਹਾਡੇ ਕੋਲੋਂ ਵਸੂਲਣਾ। ਅੱਛਾ, ਹੁਣ ਗੱਲ ਇਹ ਹੈ ਕਿ ਇੰਡਸਟਰੀ ਜੀ, ਇਹ ਤੀਹ ਸਾਲ ਪੁਰਾਣੀ ਡਿਮਾਂਡ ਸੀ ਇੰਡਸਟਰੀ ਦੀ, ਬੱਤੀ ਸਾਲ ਪੁਰਾਣੀ। ਇਹ ਕੋਰਟ ਕਚਹਿਰੀਆਂ 'ਚ ਜੀ ਵਿਚਾਰੇ ਧੱਕੇ ਖਾਈ ਜਾਂਦੇ ਸੀ ਪਲਾਟ ਹੋਲਡਰ, ਵਕੀਲਾਂ ਦੀਆਂ ਫੀਸਾਂ ਦਿੰਦੇ ਸੀ, ਇਹਨਾਂ ਦੀ ਬੈਲੈਂਸ ਸ਼ੀਟਾਂ 'ਚੋਂ ਲਾਇਬਿਲਟੀ ਸੀ, ਹੁਣ ਉਹ ਲਾਇਬਿਲਟੀ ਖਤਮ ਹੋ ਗਈ। ਇਹ ਸਾਰੇ ਆਫੀਸਰਸ ਨੂੰ ਮੈਂ ਰਿਕੁਐਸਟ ਕੀਤੀ, ਸਭ ਨੂੰ ਮੈਂ ਕਿਹਾ ਕਿ ਇਹ ਜ਼ਰੂਰੀ ਹੈ। ਤੇਜਵੀਰ ਜੀ ਵੀ ਉਸ ਮੀਟਿੰਗ 'ਚ ਸੀਗੇ, ਬੜੀ ਡਿਟੇਲ ਡਿਸਕਸ਼ਨ ਹੋਈ, ਕਈ ਵਾਰੀ ਥੋੜੀ ਬਹੁਤੀ ਆਰਗੂਮੈਂਟ ਵੀ ਹੋ ਜਾਂਦੀ ਹੈ, ਕਰਨੀ ਪਈ ਮੈਨੂੰ ਇੰਡਸਟਰੀਲਿਸਟ ਭਰਾਵਾਂ ਲਈ ਕਿ ਇਹ ਤਾਂ ਕਰਨਾ ਹੀ ਪੈਣਾ। ਮੈਂ ਥੈਂਕਫੁਲ ਆ ਆਪਣੇ ਨੈਸ਼ਨਲ ਕਨਵੀਨਰ ਸਾਹਿਬ ਦਾ, ਸੀਐਮ ਸਾਹਿਬ ਦਾ ਔਰ ਇੰਡਸਟਰੀ ਮਿਨਿਸਟਰ ਸਾਹਿਬ ਦਾ ਕਿ ਇਹਨਾਂ ਨੇ ਬੋਲਡ ਡਿਸੀਜਨ ਲਿੱਤਾ, ਔਰ ਅਫਸਰ ਸਹਿਬਾਨ ਦਾ ਜਿਨ੍ਹਾਂ ਨੇ ਫਾਈਲਾਂ ਤੇ ਸਾਈਨ ਕੀਤਾ ਔਰ ਕੈਬਨਿਟ 'ਚ ਅਪਰੂਵ ਕੀਤਾ। ਔਰ ਹੋਇਆ ਕੀ, ਕੈਬਨਿਟ ਹੋਈ ਚਾਰ ਦਿਨ ਪਹਿਲਾਂ ਤੇ ਉਹ ਕੈਬਨਿਟ 'ਚ ਨਹੀਂ ਕਲੀਅਰ ਹੋਇਆ। ਮੈਂ ਫੇਰ ਕਿਹਾ, ਮੈਂ ਕਿਹਾ ਜੀ ਉਹ ਨਹੀਂ ਹੋਇਆ। ਉਹ ਕਹਿੰਦੇ ਤੁਸੀਂ ਕਿਉਂ ਘਬਰਾਉਂਦੇ ਹੋ, ਹੁਣ ਨਹੀਂ ਹੋਇਆ ਕੋਈ ਨਾ, ਮੈਂ ਤਿੰਨ ਦਿਨਾਂ 'ਚ ਦੁਬਾਰਾ ਕੈਬਨਿਟ ਰੱਖਦਾ। ਉਹ ਸਿਰਫ ਇੱਕ ਮੁੱਦੇ ਲਈ ਉਹ ਕੈਬਨਿਟ ਰੱਖੀ ਗਈ ਔਰ ਤੁਹਾਡਾ ਇਹ ਕਲੀਅਰ ਹੋ ਗਿਆ। ਇੱਕ ਬਿਜਲੀ ਬੋਰਡ ਦਾ ਵੀ ਓਟੀਐਸ ਪਹਿਲਾਂ ਜਿਹੜਾ ਇਹਨਾਂ ਨੇ ਕੱਢਿਆ ਸੀ ਉਹ ਥੋੜਾ ਠੀਕ ਨਹੀਂ ਸੀ, ਉਹ ਵੀ ਠੀਕ ਕਰਾਇਆ, ਉਹਦੇ 'ਚ ਵੀ ਬੜੇ ਲੋਕਾਂ ਨੇ ਆਪਟ ਕੀਤਾ, ਪਰ ਉਹ ਥੋੜਾ ਪੁਰਾਣਾ ਹੋ ਗਿਆ, ਬਟ ਉਹ ਵੀ ਕਾਫੀ ਹੋ ਗਿਆ। ਇੱਕ ਸਾਡੇ ਐਮਐਲਏ ਸਾਹਿਬ ਹੈ, ਮੇਰੇ ਖਿਆਲ ਹੈ ਨਹੀਂ, ਭੋਲਾ ਜੀ, ਬੱਗਾ ਜੀ ਵੀ ਨਾਲ ਗਏ ਸੀ। ਅਸੀਂ ਇਹ ਕਹਿੰਦੇ ਜੀ ਸਾਡੇ ਐਨਐਚਏਆਈ ਦੇ ਇਸ਼ੂ ਹੈ, ਸਾਨੂੰ ਮੰਤਰੀ ਜੀ ਨੂੰ ਮਿਲਾਨ ਲੈ ਕੇ ਚੱਲੋ। ਮੈਂ ਦੋਨੋਂ ਐਮਐਲਏ ਸਾਹਿਬਾਨ ਨੂੰ ਨਾਲ ਲੈ ਕੇ ਗਿਆ ਜੀ। ਇਹਨਾਂ ਨੇ ਉਹ ਵੀਯੂ ਮੰਗਿਆ ਕਿ ਜਿਹੜਾ ਇਹ ਆਪਣਾ ਜਲੰਧਰ ਬਾਈਪਾਸ ਹੈ, ਇੱਥੇ ਐਕਸੀਡੈਂਟ ਬੜੇ ਹੁੰਦੇ ਆ।
ਹਾਂ, ਤੇ ਉਹ ਫਿਰ ਕੀ ਹੋਇਆ, ਉਹਨਾਂ ਨੇ ਸਾਰੀ ਰਿਪੋਰਟ ਬਣਵਾਈ, ਮਿਨਿਸਟਰ ਸਾਹਿਬ ਨੇ ਆਰਡਰ ਤਾਂ ਉਸੇ ਵੇਲੇ ਕਰਤੇ ਸੀ ਆਪਣੇ ਸਾਹਮਣੇ। ਉੱਥੇ ਜਾ ਕੇ ਅਸੀਂ ਰਿਪੋਰਟ ਬਣਵਾਈ। ਉਹ ਜੀ ਦਸ ਦਿਨ ਪਹਿਲਾਂ ਬਿਆਲੀ ਕਰੋੜ ਦੇ ਦੋ ਵੀ ਯੂ ਪੀ, ਵਹੀਕੂਲਰ ਅੰਡਰਪਾਸ, ਪਾਸ ਹੋ ਗਏ ਆ। ਉਹ ਬੰਨੇ ਚਾਲੂ ਕਿਸੇ ਵੇਲੇ ਵੀ ਹੋ ਜਾਣਗੇ, ਟੈਂਡਰਿੰਗ ਪ੍ਰੋਸੈਸ ਚਾਲੂ ਹੋ ਚੁੱਕਾ ਉਹਦਾ। ਉਹ ਐਕਸੀਡੈਂਟ ਬਹੁਤ ਹੁੰਦੇ ਸੀ ਲੋਕਾਂ ਦੇ, ਜਿਹੜਾ ਤੁਸੀਂ ਕਿਹਾ, ਉਹਦੇ ਨਾਲ ਐਕਸੀਡੈਂਟ ਕਾਫੀ ਰੁਕਣਗੇ ਔਰ ਆਪਾਂ ਨੂੰ ਰਿਲੀਫ ਮਿਲੇਗਾ। ਇੱਕ ਮੈਂ ਸ਼ੁਕਰਗੁਜ਼ਾਰ ਹਾਂ ਵੰਸ ਅਗੇਨ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ। ਇਹਨਾਂ ਨੇ ਮੇਰੀ ਡਿਊਟੀ ਲਗਾਈ ਕਿ ਸੰਜੀਵ, ਅੱਜ ਤੋਂ ਡੇਢ ਸਾਲ ਪਹਿਲਾਂ, ਕਿ ਤੂੰ ਸਿਵਲ ਹਸਪੀਟਲ ਦੇਖ, ਸਾਰੇ ਸਿਵਲ ਹਸਪੀਟਲ ਠੀਕ ਕਰ। ਮੈਂ ਕਿਹਾ, ਸਰ, ਮੈਂ ਲੁਧਿਆਣੇ ਤੋਂ ਚਾਲੂ ਕਰੂੰਗਾ। ਕਹਿੰਦੇ, ਠੀਕ ਹੈ, ਤੂੰ ਲੁਧਿਆਣੇ ਤੋਂ ਚਾਲੂ ਕਰ। ਦੇਖੋ, ਕੁਝ ਤੁਹਾਡੇ ਵਰਕਰਾਂ ਕੋਲ ਈਐਸਆਈ ਹੈਗੀ, ਕਈ ਈਐਸਆਈ ਤੋਂ ਬਗੈਰ ਹੋਣੇ ਆ। ਜਦੋਂ ਕੋਈ ਵਰਕਰ ਬਿਮਾਰ ਹੁੰਦਾ ਹੈ ਜਾਂ ਵਰਕਰ ਨੂੰ ਸੱਟ ਵੱਜਦੀ ਹੈ, ਉਹ ਤੁਹਾਡੇ ਤੇ ਹੀ ਆ ਜਾਂਦਾ ਕਿ ਨਹੀਂ ਜੀ, ਹੁਣ ਤੁਸੀਂ, ਤੁਹਾਡੀ ਜ਼ਿੰਮੇਵਾਰੀ ਵੀ ਬਣਦੀ, ਤੁਹਾਡੀ ਫੈਮਿਲੀ ਹੈ, ਪਰ ਕਿਉਂਕਿ ਤੁਸੀਂ ਇੰਸ਼ੋਰੈਂਸ ਦਿੰਦੇ ਹੋ, ਹੁਣ ਈਐਸਆਈ ਹੈਗਾ। ਹੁਣ ਮੈਂ ਤੁਹਾਨੂੰ ਕਹਿ ਰਿਹਾ, ਈਐਸਆਈ ਜਿਹੜਾ ਸਿਵਲ ਹਸਪੀਟਲ ਹੈ, ਇਹ ਬਿਲਕੁਲ ਪ੍ਰਾਈਵੇਟ ਹਸਪੀਟਲ ਵਰਗਾ ਬਣ ਗਿਆ। ਕੱਲ ਉਹਦਾ ਉਦਘਾਟਨ ਹੈ। ਜੇ ਤੁਹਾਡੇ ਵਿੱਚੋਂ ਕਦੀ ਕੋਈ ਪਹਿਲਾਂ ਸਿਵਲ ਹਸਪੀਟਲ ਗਿਆ, ਕਿਉਂਕਿ ਮੈਨੂੰ ਪਤਾ ਹੈ ਇਹਦੇ ਇੱਥੋਂ ਪਚਾਨਵੇਂ ਪਰਸੈਂਟ ਸਤਾਨਵੇਂ ਪਰਸੈਂਟ ਕਰਾਊਡ ਚੋਂ ਕੋਈ ਨਹੀਂ ਗਿਆ ਹੋਣਾ ਉੱਥੇ, ਲੋੜ ਨਹੀਂ ਪੈਂਦੀ। ਉੱਥੇ ਵਿਚਾਰਾ ਉਹ ਜਾਂਦਾ ਜਿਹਦੇ ਕੋਲ ਇੱਕ ਰੁਪਿਆ ਵੀ ਹੈ ਨਹੀਂ ਆਪਣੇ ਹੈਲਥ ਤੇ ਖਰਚਣ ਲਈ। ਬੜੇ ਭਲੇ ਦਾ ਕੰਮ ਹੈ ਔਰ ਕੁਝ ਇੰਡਸਟਰੀਲਿਸਟ ਭਰਾਵਾਂ ਦੀ ਹੈਲਪ ਨਾਲ ਇਹ ਬਣ ਚੁੱਕਾ ਹੈ ਸਿਵਲ ਹਸਪੀਟਲ। ਕੱਲ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਔਰ ਸੀਐਮ ਸਾਹਿਬ ਦੋਨੋਂ ਉਹਦਾ ਉਦਘਾਟਨ ਕਰਨ ਜਾ ਰਹੇ ਆਫਟਰ ਰੈਨੋਵੇਸ਼ਨ। ਸਪੋਰਟਸ ਇਨਫਰਾਸਟ੍ਰਕਚਰ ਵੀ ਸ਼ਹਿਰ ਵਿੱਚ ਬੜਾ ਅਸੀਂ ਡਿਵੈਲਪ ਕਰ ਰਹੇ ਹਾਂ। ਉਸ ਦਿਨ ਮੈਂ ਅਨਾਉਂਸਮੈਂਟ ਕੀਤੀ ਸੀ, ਜੇ ਤੁਸੀਂ ਪੜ੍ਹਿਆ ਹੋਵੇ, ਜਿੰਨੇ ਸਟਾਲਡ ਪ੍ਰੋਜੈਕਟ ਆ ਉਹ ਸਾਰੇ ਹੋ ਰਹੇ ਆ। ਔਰ ਉਸ ਤੋਂ ਇਲਾਵਾ ਇੱਕ ਇੰਡੋਰ ਸਟੇਡੀਅਮ ਬਣਿਆ ਸੀ, ਉਹ ਨੌਂ ਸਾਲ ਦਾ ਬੰਦ ਪਿਆ ਸੀ। ਕੱਲ ਅਸੀਂ ਉਹਨੂੰ ਯੂਜ਼ ਕਰ ਰਹੇ ਹਾਂ ਸਿਵਲ ਹਸਪੀਟਲ ਦੀ ਇਨੌਗਰੇਸ਼ਨ ਤੋਂ ਬਾਅਦ। ਔਰ ਉਸ ਤੋਂ ਬਾਅਦ ਉੱਥੇ ਕੋਈ ਵੀ ਸਪੋਰਟਸ ਦਾ ਇਵੈਂਟ ਕਰਾਉਣ, ਕੋਈ ਕੁਛ ਕਰਾਉਣ, ਉਹ ਬਿਜਲੀ ਦਾ ਕਨੈਕਸ਼ਨ ਕੱਟੇ ਹੋਏ ਸੀ, ਉਹ ਕਮਿਸ਼ਨਰ ਸਾਹਿਬ ਨੇ ਪ੍ਰੋਮਿਸ ਕਰਤਾ ਕਿ ਹੁਣ ਕਦੀ ਨਹੀਂ ਕੱਟਿਆ ਜਾਏਗਾ। ਨੌਂ ਸਾਲ ਦਾ ਬੰਦ ਪਿਆ ਸੀ, ਸਾਰੇ ਕਹਿੰਦੇ ਸੀ ਆ ਕੇ ਕਿ ਜੀ ਇਹ ਕਰੋ। ਬਾਕੀ ਤੁਸੀਂ ਦੇਖਿਆ ਹੀ ਹੋਣਾ ਕਿ ਸਾਡੇ ਇੰਡਸਟਰੀਲਿਸਟ ਭਰਾਵਾਂ ਦੇ ਵੀ ਬੱਚਿਆਂ ਤੋਂ ਕਈ ਵਾਰੀ ਡਰ ਲੱਗਦਾ ਹੈ, ਜਿਹੜੀ ਡਰੱਗਸ ਦਾ ਇਸ਼ੂ ਚੱਲ ਰਿਹਾ ਇੱਥੇ। ਹਰੇਕ ਸਿਟੀਜ਼ਨ ਸੀਗਾ ਜੀ ਪੰਜਾਬ 'ਚ ਡਰੱਗਸ ਇੰਨੇ ਈਜ਼ੀਲੀ ਅਵੇਲੇਬਲ ਹੈ, ਕੋਈ ਵੀ ਸਾਡਾ ਬੱਚਾ ਖਰਾਬ ਹੋ ਸਕਦਾ, ਕੁਛ ਹੈ। ਤੁਸੀਂ ਪਿੱਛੇ ਦੇਖਿਆ ਹੋਣਾ ਕਿੰਨੀ ਸਖਤੀ ਨਾਲ ਹੈਂਡਲ ਹੋ ਰਿਹਾ। ਬਾਕੀ ਇਹ ਡਿਟੇਲ 'ਚ ਉਹ ਦੱਸਣਗੇ, ਉਹਦੇ ਨਾਲ ਵੀ ਲੋਕੀ ਬਹੁਤ ਖੁਸ਼ ਹੈਗੇ।
ਹੋਰ ਵੀ ਕਈ ਇਨੀਸ਼ੀਏਟਿਵ ਲਿੱਤੇ ਜਾ ਰਹੇ ਆ ਤੁਹਾਡੇ ਸ਼ਹਿਰ 'ਚ। ਸਟਰੀਟ ਲਾਈਟਾਂ ਨਵੀਆਂ ਲੱਗ ਰਹੀਆਂ, ਟਰਾਂਸਫਾਰਮਰ ਢਾਈ ਸੌ ਦੇ ਕਰੀਬ ਲੁਧਿਆਣੇ ਵਿੱਚ ਨਵੇਂ ਲੱਗ ਰਹੇ ਆ, ਦੋ ਸੌ ਕਿਲੋਮੀਟਰ ਦੀਆਂ ਰੋਡਸ ਅਸੀਂ ਰਿਪੇਅਰ ਕਰਵਾ ਰਹੇ ਹਾਂ। ਉਹ ਦੋਨੋਂ ਰੋਡਸ ਦੇ ਦੋਨੋਂ ਸਾਈਡ ਫਲੋਰੈਸੈਂਟ ਲਾਈਟ, ਸਾਰੇ ਪਾਰਕਸ ਕਰਾ ਰਹੇ ਹਾਂ। ਇੱਕ ਲੋਕਾਂ ਦੀ ਸ਼ਿਕਾਇਤ ਰਹਿੰਦੀ ਕਿ ਟਰੈਸ਼ ਬੜਾ ਹੁੰਦਾ ਸੜਕਾਂ ਤੇ, we are making it sure ਕਿ ਉਹ ਜਿਹੜਾ ਟਰੈਸ਼ ਹੈ ਉਹ ਵੀ ਟਾਈਮ ਟੂ ਟਾਈਮ ਕਲੀਅਰ ਹੁੰਦਾ ਰਵੇ। ਇਹ ਅਨਐਂਡਿੰਗ ਲਿਸਟ ਹੈ, ਪਰ ਟਾਈਮ ਘੱਟ ਹੈ, ਹੋਰ ਵੀ ਕਈ ਪ੍ਰੋਗਰਾਮ ਹੈ ਇਹਨਾਂ ਦੇ। ਬਟ ਮੈਂ ਇਹੀ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਤੁਹਾਨੂੰ ਪਤਾ ਹੈ ਕਿ ਮੈਂ ਐਮਪੀ ਤਾਂ ਹੈਗਾ, ਪਰ ਮੇਰੀ ਡਿਊਟੀ ਲੱਗੀ ਹੈ, ਹੁਣ ਲੁਧਿਆਣਾ ਵੈਸਟ ਤੋਂ ਖੜਾ ਹੋ ਰਿਹਾ। ਮੈਨੂੰ ਤੁਹਾਡੇ ਸਾਰਿਆਂ ਦੀ ਸਪੋਰਟ ਚਾਹੀਦੀ ਹੈ ਔਰ ਤੁਸੀਂ ਆਪਣੇ ਸਟਾਫ ਨੂੰ ਸਾਰਿਆਂ ਨੂੰ ਕਹਿ ਕੇ ਮੇਰੀ ਹੈਲਪ ਕਰਨੀ ਹੈ। ਸੋ ਮੈਂ ਉਪਕਾਰ ਜੀ ਹੁਣ ਵਸੂਲਣਾ ਤੁਹਾਡੇ ਕੋਲੋਂ। Thank you ਜੀ, ਸਤਿ ਸ੍ਰੀ ਅਕਾਲ, and once again thank you for coming. Thank you.
Thank you very much, sir. ਰੱਬ ਕਰੇ ਕਿ ਤੁਸੀਂ ਇਸੇ ਤਰ੍ਹਾਂ ਇਸੇ ਉਤਸ਼ਾਹ ਨਾਲ ਪੰਜਾਬ ਅਤੇ ਪੰਜਾਬੀਅਤ ਵਾਸਤੇ ਕੰਮ ਕਰਦੇ ਰਹੋ। And now, ladies and gentlemen, uh, I have the honor to call upon a veteran industrialist from Ludhiana with over three decades of uh, experience in manufacturing auto parts and agricultural equipment. He is a name who is honored and trusted by all industrialists and their community. And this gentleman holds the office of the President of the Chamber of Industrial and Commercial Undertaking. This office, ladies and gentlemen, was held by him uh, when he was elected unopposed. He's committed to being the voice of the community, especially for the small and the medium enterprises. And today we have the honor to listen to him one-on-one. My reference goes to Mister Upkar Singh Ahuja to please address.
Everybody. ਸਭ ਤੋਂ ਪਹਿਲਾਂ ਬਹੁਤ ਹੀ ਧੰਨਵਾਦ ਕੇਜਰੀਵਾਲ ਸਾਹਿਬ ਦਾ, ਮਾਨ ਸਾਹਿਬ ਦਾ, ਅੱਜ ਤੁਸੀਂ ਲੁਧਿਆਣੇ ਦੀ ਇੰਡਸਟਰੀ ਨੂੰ ਟਾਈਮ ਦਿੱਤਾ। ਮੈਨੂੰ ਯਾਦ ਹੈ, ਇਲੈਕਸ਼ਨ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਪਾਰਕ ਪਲਾਜ਼ਾ ਆਏ ਸੀ, ਸਾਰੀ ਆਮ ਆਦਮੀ ਪਾਰਟੀ ਦੀ ਟੀਮ।